ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਵੀਰ ਸੰਦੀਪ ਦੇ ਕੋਲੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ। ਤੇ ਇਸ ਘਰੋਂ ਆਪਾਂ ਨਾਰਮਲੀ ਜੀ ਜੇਕਰ ਗੱਲ ਕਰੀਏ ਤਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਦੋਸਤੋ, ਤੁਹਾਨੂੰ ਵਹਿੜਾਂ ਦਿਖਾਉਂਦੇ ਰਹੀਦਾ। ਵਹਿੜਾਂ ਹਰ ਟਾਈਮ ਜੇਕਰ ਆਪਾਂ ਗੱਲ ਕਰ ਲਈਏ ਤੇ ਅੱਠ ਤੋਂ ਦਸ ਨਗ ਅਵੇਲੇਬਲ ਹੁੰਦੇ ਆ, ਠੀਕ ਆ ਜੀ। ਤੇ ਜ਼ਰੂਰ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਤਸੱਲੀ ਕਰ ਲਿਓ। ਜਿਹੜੇ ਪਸ਼ੂ ਖਰੀਦੋਗੇ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ ਚੁਵਾਈ ਕਰਕੇ, ਠੀਕ ਆ। ਤੇ ਵਹਿੜਾਂ ਖਾਸ ਤੌਰ ਤੇ ਅੱਜ ਐਚ ਐਫ ਵਹਿੜਾਂ ਵੀ ਵੇਖਣ ਦੇ ਵਿੱਚ ਮਿਲਣਗੀਆਂ ਤੇ ਜਰਸੀ ਵਹਿੜਾਂ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਤੇ ਕ੍ਰੋਸਿੰਗ ਦੇ ਵਿੱਚ ਵੀ ਆ। ਤੇ ਬਿਲਕੁਲ ਅੱਗੇ ਗਰਮੀ ਦੇ ਪੱਖ ਨੂੰ ਵੇਖਦੇ ਹੋਏ ਜਿਹੜਾ ਦੋਸਤੋ ਤੁਸੀਂ ਇਹਨਾਂ ਵਹਿੜਾਂ ਦੀ ਚੋਣ ਕਰ ਸਕਦੇ ਹੋ, ਵੇਖ ਸਕਦੇ ਹੋ, ਖਰੀਦ ਸਕਦੇ ਹੋ, ਠੀਕ ਆ। ਤੇ ਪਸ਼ੂ ਅੱਧੇ ਹਾਫ ਜਿਹੜੇ ਸੂਏ ਸੂਏ ਨੇ ਤੇ ਬਾਕੀ ਕੁਝ ਕੁ ਵਹਿੜਾਂ ਟੁਕੀਆਂ ਵੀ ਆ। ਪੂਰੀ ਗੱਲਬਾਤ ਆਪਾਂ ਕਰਾਂਗੇ, ਮੇਰੇ ਨਾਲ ਵੀਰ ਸੰਦੀਪ ਸਿੰਘ ਹੋਣਗੇ, ਠੀਕ ਆ। ਤੇ ਅੱਜ ਸੋਲਾਂ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਕੁ ਗਿਆਰਾਂ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤੇ ਪ੍ਰੋਪਰ ਵੀਡੀਓ ਦਿਖਾ ਦਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਕਿ ਪੂਰੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ। ਤੇ ਭੁੱਲਰ ਡੇਅਰੀ ਫਾਰਮ ਆ ਦੋਸਤੋ, ਠੀਕ ਆ। ਤੇ ਐਡਰੈਸ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਸ ਲੋਕੇਸ਼ਨ 'ਤੇ ਇਸ ਘਰੇ ਵਿਜ਼ਿਟ ਕਰ ਸਕਦੇ ਹੋ। ਸੰਦੀਪ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ, ਆਪ ਜੀ ਦਾ ਤੇ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਜੀ ਆਇਆਂ ਨੂੰ।
ਠੀਕ ਹੈ ਭਰਾ, ਮਿਹਰਬਾਨੀ। ਸੰਦੀਪ ਵੀਰੇ, ਅੱਜ ਜਿੱਦਾਂ ਆਪਾਂ ਦੱਸਤਾ ਵੀ ਘੱਟੋ ਘੱਟ ਅੱਠ ਤੋਂ ਦਸ ਨਗ ਬਿਲਕੁਲ ਵਿਕਾਊ ਆ, ਤੇ ਜਿਨ੍ਹਾਂ ਦੇ ਵਿੱਚ ਸੂਏ ਸੂਏ ਨਗ ਕਿੰਨੇ ਕਾ ਤੇ ਬਾਕੀ ਢੁੱਕੇ ਪਸ਼ੂ ਕਿੰਨੇ ਤਿਆਰੀ ਦੇ ਵਿੱਚ?
ਹਾਂਜੀ ਵੀਰ ਜੀ। ਇਹਨਾਂ ਦੇ ਵਿੱਚ ਜੀ ਦੋ ਸੂਏ ਨਗ ਆ ਤੇ ਬਾਕੀ ਜਿਹੜੇ ਨੌ ਆ ਉਹ ਗੱਭਣਿਆਂ ਗਾਈਆਂ ਜੀ।
ਠੀਕ ਹੈ ਜੀ।
ਹਾਂਜੀ, ਨੌ ਗਾਈਆਂ ਗੱਭਣਿਆਂ ਗਾਈਆਂ, ਬਹੁਤ ਚੰਗੀਆਂ ਚੰਗੀਆਂ ਦੁੱਧ ਵਾਲੀਆਂ ਵਾਂ।
ਨੌ ਗਾਈਆਂ ਬਿਲਕੁਲ ਗੱਭਣ। ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਤੇ ਸੰਦੀਪ ਵੀਰੇ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਠੀਕ ਆ।
ਹਾਂਜੀ
ਇਸ ਵੈੜ ਦੀ ਕੀ ਡਿਟੇਲ ਆ ਜੀ?
ਸੰਧੂ ਸਾਹਿਬ, ਇਹਨੇ ਪਹਿਲੇ ਸੂਏ ਦੁੱਧ ਸਤਾਈ ਅਠਾਈ ਕਿਲੋ ਨਾਪਿਆ ਜੀ।
ਅੱਛਾ ਜੀ।
ਹਾਂਜੀ, ਅਜੇ ਦਸ ਪੰਦਰਾਂ ਦਿਨ ਪਏ ਆ, ਬਿਲਕੁਲ ਗੂੰਦ ਆਉਂਦੇ ਆ।
ਹਾਂਜੀ।
ਇਕੱਤੀ ਬੱਤੀ ਕਿਲੋ ਦੁੱਧ ਕੱਢੂਗੀ ਵੈੜ ਹੁਣ ਇਹ ਦੂਜੇ ਸੂਏ ਦੀ।
ਇਕੱਤੀ ਬੱਤੀ ਕਿਲੋ ਦੂਜੇ ਸੂਬੇ 'ਚ।
ਹਾਂਜੀ ਹਾਂਜੀ, ਦੂਜੇ ਸੂਏ ਦੇ ਵਿੱਚ ਵਜਨ ਮੱਟਾ ਬਹੁਤ ਜ਼ਿਆਦਾ ਜੀ।
ਪਹਿਲੇ ਸੂਬੇ ਕਿੰਨੇ ਚਵਾਈ ਕਰਾਈ?
ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਨਾਪਿਆ ਜੀ ਇਹਨੇ।
ਸਤਾਈ ਅਠਾਈ ਕਿਲੋ ਨਾਪਿਆ ਦੁੱਧ।
ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਜਾਂਦੀ ਸੁਭਾਵਨਾ?
ਅਜੇ ਪੰਦਰਾਂ ਦਿਨ ਸੰਧੂ ਸਾਹਿਬ ਲੈ ਜਾਊਗੇ, ਅਜੇ ਬਿਲਕੁਲ ਸ਼ਹਿਦ ਆਉਂਦੇ ਆ ਜੀ ਇਹਦੇ ਥਾਂ 'ਚ। ਹਾਂਜੀ, ਅਜੇ ਬਹੁਤ ਜ਼ਿਆਦਾ ਲੇਵਾ ਬਣਾਉਂਗੀ ਜੀ ਥੱਲੇ, ਅਜੇ ਤਾਂ ਪੰਦਰਾਂ ਦਿਨ ਲੈਣੇ ਆਰਾਮ ਨਾਲ, ਬਿਲਕੁਲ ਕਾਲਾ ਕੱਟੀ ਗੂੰਦ ਆਉਂਦੀ ਹੈ ਜੀ।
ਹਾਂਜੀ, ਲੇਵਾ ਹਜੇ ਹਜੇ ਵੀ ਕਾਫੀ ਖੁੱਲ੍ਹਾ ਬਣਾਈ ਫਿਰਦੀ ਆ। ਬਿਲਕੁਲ। ਆਹ ਵੇਖੋ ਜੀ, ਵੀਰਾਂ ਦਾ ਹਜੇ ਸ਼ਾਇਦ ਜਿਹੜਾ ਨਾ ਥਣਾਂ ਦੇ ਵਿੱਚੋਂ ਸ਼ਾਇਦ ਆਉਂਦਾ। ਤੇ ਪੰਦਰਾਂ ਦਿਨ ਆਪਾਂ ਗੱਲ ਕਰੀਏ ਵੀ ਪੰਦਰਾਂ ਦਿਨ ਇਸ ਵੈੜ ਨੇ ਲੈ ਜਾਣੀ ਦੋਸਤੋ। ਥਣ ਦੀ ਕੁਆਲਿਟੀ ਚੰਗੀ ਆ ਤੇ ਵੀ ਅਠਾਈ ਉਨੱਤੀ ਤੀਹ ਲੀਟਰ ਦੀ ਜਿਹੜੀ ਕਪੈਸਿਟੀ ਆ ਦੋਸਤੋ, ਪਹਿਲੇ ਸੂਏ ਵੀ ਦੁੱਧ ਚੰਗਾ ਕੱਢਿਆ ਸੀਗਾ। ਇਸ ਵਾਰ ਜੇਕਰ ਆਪਾਂ ਗੱਲ ਕਰੀਏ ਤੇ ਬਹੁਤ ਵਧੀਆ ਰਿਕਾਰਡ ਰਹੇਗਾ ਇਸ ਵੈੜ ਦਾ। ਉਸ ਹਿਸਾਬ ਨਾਲ ਲੇਵਾ ਜੇਕਰ ਆਪਾਂ ਗੱਲ ਕਰੀਏ ਤੇ ਲੇਵਾ ਚੰਗਾ ਖੁੱਲ੍ਹਾ ਮਾਰੂਗੀ, ਠੀਕ ਆ। ਆਹ ਦੇਖੋ, ਢਿੱਲ ਢੁੱਲ ਬਹੁਤ ਆ। ਤੇ ਪੰਦਰਾਂ ਦਿਨ ਦਾ ਹਜੇ ਸਮਾਂ, ਤੁਸੀਂ ਨਾਰਮਲੀ ਪੰਦਰਾਂ ਦਿਨ ਜਿਹੜਾ ਮੰਨ ਕੇ ਇਹ ਵੈੜ ਲੈ ਕੇ ਜਾ ਸਕਦੇ ਹੋ। ਆਹ ਦੇਖੋ ਜੀ, ਆਹ ਦੇਖੋ ਹਵਾਨੇ ਦੀ ਕੁਆਲਿਟੀ ਦੇਖੋ, ਠੀਕ ਹੈ ਜੀ। ਥਣ ਥੁਣ ਬਹੁਤ ਜ਼ਿਆਦਾ ਸੋਹਣਾ ਦੋਸਤੋ, ਮੁੱਠੀ ਵਾਲਾ ਥਣ, ਵੈੜ ਵੱਡੀ ਆ ਤੇ ਮਿਲਕਿੰਗ ਵਾਲੇ ਪਾਸਿਓਂ ਬਿਲਕੁਲ ਜਿਹੜੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਸੋਹਣੀ ਮਿਲਕਿੰਗ ਇਸ ਵੈੜ ਨੇ ਕਰਾਉਣੀ ਇਸ ਵਾਰ ਦੂਜੇ ਸੂਬੇ ਦੇ ਵਿੱਚ। ਆਹ ਕਰੋ ਚੈੱਕ ਬਈ। ਠੀਕ ਹੈ ਸੰਦੀਪ ਵੀਰੇ, ਕੀ ਡਿਮਾਂਡ ਕਿੰਨੀ, ਮੁੱਲ ਕਿੰਨਾ ਦਾ?
ਵੀਰ ਜੀ ਭਾਵੇਂ ਇੱਕ ਵੀਹ ਮੰਗੀ ਜਾਈਏ, ਭਾਵੇਂ ਇੱਕ ਪੱਚੀ ਮੰਗੀ ਜਾਈਏ, ਹਾਂ ਨਾ ਹੀ ਗਾਂ ਜਿਹੜੀ ਹੈਗੀ ਨੱਬੇ ਹਜ਼ਾਰ ਦੀ ਆਪਾਂ ਦੇ ਦਾਂਗੇ। ਉਹਦੇ ਵਿੱਚੋਂ ਵੀ ਆਏ ਆਏ ਭੈਣ ਭਰਾ ਦਾ ਮਾਣ ਤਾਣ ਕਰਾਂਗੇ ਜਿੰਨਾ ਵੀ ਹੋ ਸਕਿਆ ਉਹਦਾ।
ਨੱਬੇ ਦੀ। ਠੀਕ ਆ, ਨੱਬੇ ਹਜ਼ਾਰ ਦੀ।
ਦੁੱਧ ਤੀਹ ਬੱਤੀ ਕਿਲੋ ਨਾਲ ਜੀ।
ਠੀਕ ਆ।
ਅਜੇ ਪੰਦਰਾਂ ਦਿਨ ਲੈਂਦੀ ਆ ਗਾਂ, ਇਹ ਬਿਲਕੁਲ ਬੂੰਦ ਖੱਟੀ ਆਉਂਦੀ ਆ, ਜਿਹੜੇ ਬਹੁਤ ਜ਼ਿਆਦਾ ਅਡਰ ਦੀ ਕੁਆਲਿਟੀ ਬਣੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਵੀਰਾਂ ਦਾ ਵੀ ਤੀਹ ਬੱਤੀ ਬੱਤੀ ਲੀਟਰ ਜਿਹੜਾ ਤੀਹ ਤੋਂ ਪਲੱਸ ਤੁਸੀਂ ਮੰਨ ਸਕਦੇ ਹੋ, ਇੰਨਾ ਦੁੱਧ ਪਾ ਦੂਗੀ ਵੈੜ ਤੇ ਨੱਬੇ ਹਜ਼ਾਰ, ਠੀਕ ਆ। ਬਾਕੀ ਜਿਹੜਾ ਥਣ ਥੁਣ ਇੱਕ ਵਾਰੀ ਫੇਰ ਦੇਖੋ ਜੀ, ਠੀਕ ਆ। ਸੰਦੀਪ ਵੀਰੇ, ਅਗਲੀ ਇਸ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਵਹਿੜਾ ਦੂਜਾ ਸੂਆ ਸੂਈ ਆ ਰਾਤ ਦੀ, ਤੇ ਪਹਿਲੇ ਸੂਏ ਦੁੱਧ ਨੇ ਵੀਹ ਕਿਲੋ ਕੱਢਿਆ ਜੀ।
ਹੂੰ ਠੀਕ ਆ।
ਹੁਣ ਦੂਜਾ ਸੂਆ ਵਾ, ਐਤਕੀ ਦੁੱਧ ਚੌਵੀ ਪੱਚੀ ਕਿਲੋ ਵੈਸੇ ਵੀ ਵਹਿੜ ਕੱਢੂਗੇ। ਸਵੇਰੇ ਅਸੀਂ ਅੱਠ ਨੌ ਕਿਲੋ ਚੋਈ ਆ, ਚੋਣ ਚਾਣ ਬੜੀ ਜ਼ਿਆਦਾ ਚੰਗੀ ਨਿਕਲੀ ਆ ਜੀ।
ਹਾਂ ਠੀਕ ਆ। ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਸੂਈ ਰਾਤੀ ਸੂਈ ਹੈਗੀ ਗਿਆਰਾਂ ਬਾਰਾਂ ਵਜੇ।
ਗਿਆਰਾਂ ਬਾਰਾਂ ਵਜੇ।
ਹਾਂਜੀ, ਸਵੇਰੇ ਚਵਾਈ ਇੱਕ ਕੀਤੀ ਆ, ਅੱਠ ਕਿਲੋ ਬੋਲਾ ਚੋਇਆ ਸਵੇਰੇ।
ਤੇ ਬੱਚਾ ਥੱਲੇ ਕੀ ਜੀ?
ਬੱਚਾ ਬੱਚਾ ਜੀ ਇਹਦੇ ਮਗਰ।
ਠੀਕ ਆ ਜੀ, ਬੱਚਾ ਥੱਲੇ ਬੱਚਾ ਦੋਸਤੋ ਇਹਦੇ, ਠੀਕ ਆ। ਤੇ ਵੀਹ ਕੁ ਲੀਟਰ ਵੀਰਾਂ ਦਾ ਵੀ ਇਹਨੇ ਜਿਹੜਾ ਮਿਲਕ ਆ ਪਹਿਲੇ ਸੂਬੇ ਦੇ ਵਿੱਚ ਪਾਇਆ ਹੈਗਾ ਵੀਹ ਲੀਟਰ। ਤੇ ਇਸ ਵਾਰ ਤੁਸੀਂ ਜਿਹੜਾ ਹਵਾਨੇ ਨੂੰ ਵੇਖ ਕੇ ਜੱਜਮੈਂਟ ਕਰ ਸਕਦੇ ਹੋ, ਵੈੜ ਪਿਓਰ ਜਾਤ ਵਿੱਚ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਕੱਦ ਕਾਠ ਦੀ ਗੱਲ ਕਰ ਲਈਏ ਤੇ ਵੱਡੀ ਕੱਦ ਕਾਠੀ ਆ, ਠੀਕ ਆ, ਇਹ ਜ਼ਰੂਰ ਧਿਆਨ 'ਚ ਰੱਖ ਲਿਓ। ਬਾਕੀ ਥਣ ਪ੍ਰੋਪਰ ਆਪਾਂ ਇੱਕ ਵਾਰੀ ਤੋੜ ਕੇ ਦਿਖਾਉਣੇ ਆ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਦੋਸਤੋ ਤਸੱਲੀ ਦੇ ਨਾਲ ਥਣ ਵੀ ਦਿਖਾ ਦਾਂਗੇ। ਆਹ ਦੇਖੋ ਜੀ, ਲਓ ਜੀ ਵੀਰ ਜੀ, ਲਓ ਵੀ ਭਰਾਵੋ ਕਰੋ ਚੈੱਕ। ਆਹ ਥਣ ਹੈਗੇ ਜੀ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ, ਠੀਕ ਹੈ ਜੀ। ਗੈਬ ਅੰਤਰ ਵੇਖ ਲਓ ਚੰਗੀ ਤਰ੍ਹਾਂ। ਇਹਦਾ ਬੱਚਾ ਤਾਂ ਉਹ ਬੱਚਾ ਜੀ ਅੰਦਰ ਬੱਚਾ, ਠੀਕ ਆ।
ਨਹੀਂ, ਅੰਦਰ ਹੈ ਅੰਦਰ। ਹਾਂਜੀ, ਬਿਲਕੁਲ ਰਾਤੀ ਸੂਈ ਹੈ ਗਿਆਰਾਂ ਬਾਰਾਂ ਵਜੇ। ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਸੰਧੂ ਸਾਹਿਬ, ਸੀਲਸ ਲੱਗ ਗਿਆ।
ਆਹ ਦੇਖੋ ਜੀ, ਠੀਕ ਆ ਬਾਈ, ਬਾਕੀ ਚੋਣ ਚਾਣ ਸੋਹਣੀ ਨਿਕਲੀ ਵੀਰ।
ਇੱਕ ਨੰਬਰ ਸੰਧੂ ਸਾਹਿਬ ਚੋਣ ਨਿਕਲੀ ਹੈ, ਬੜੀ ਜ਼ਿਆਦਾ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੈ ਸੰਧੂ ਸਾਹਿਬ।
ਠੀਕ ਆ ਵੀਰੇ।
ਹਾਂਜੀ
ਤੇ ਸੰਦੀਪ ਵੀਰੇ, ਕੀ ਲੈਣ ਦੇਣ ਦਾ?
ਵੀਰ ਜੀ, ਮੁੱਲ ਭਾਵੇਂ ਪਝੱਤਰ ਕਰਾ ਲਓ, ਹਾਂ ਨਾ ਹੀ ਛਿਆਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਛਿਆਹਠ ਹਜ਼ਾਰ ਦੀ।
ਹਾਂਜੀ, ਹਾਂ ਨਾ ਦੇਣੀ ਆ ਛਿਆਹਠ ਦੀ, ਮੁੱਲ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਵੱਛੀ ਪਝੱਤਰ ਦੀ ਆ ਪਰ ਆਪਾਂ ਛਿਆਹਠ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਆਹ ਫੇਸ ਕੁਆਲਿਟੀ ਆ, ਠੀਕ ਆ, ਤੇ ਛਿਆਹਠ ਹਜ਼ਾਰ ਦੀ ਲੈ ਦੇ ਆ, ਠੀਕ ਆ। ਬਾਕੀ ਡਿਮਾਂਡ ਸੱਤਰ, ਪਝੱਤਰ, ਬਹੱਤਰ ਜਿੰਨੀ ਵੀ ਆ ਆਪਾਂ ਕਰ ਲਈਏ ਵੀਰਾਂ ਦਾ ਵੀ ਕਰਾ ਲਓ, ਠੀਕ ਆ। ਤੇ ਛਿਆਹਠ ਹਜ਼ਾਰ ਦੀ ਹਾਂ ਨਾ ਹੈ, ਇਹ ਧਿਆਨ 'ਚ ਰੱਖ ਲਿਓ। ਬਾਕੀ ਚੈੱਕ ਪਾਸ ਆ ਬਿਲਕੁਲ, ਥਣਾਂ ਦੀ ਐ ਤਸੱਲੀ ਕੀਤੀ ਹੋਈ ਹੈ, ਕਿਉਂਕਿ ਸੂਈ ਵੀ ਹੈਗੀ ਹੈ, ਕੱਲ੍ਹ ਰਾਤ ਹੀ ਸੂਈ ਹੈ, ਠੀਕ ਹੈ। ਤੇ ਬਾਕੀ ਜੇਰ ਜੂਰ ਪ੍ਰੋਪਰ ਪੈ ਗਈ ਸੀ ਨਾ ਜੀ।
ਪ੍ਰੋਪਰ ਜੀ ਹਜ਼ਾਰ ਰੁਪਈਏ ਜੀ।
ਲਓ ਵੀ ਠੀਕ ਆ ਵੀਰ, ਅਗਲੀ ਇੱਕ ਹੋਰ ਵੈੜ ਆਪਾਂ ਦਿਖਾਉਣੇ ਦੋਸਤੋ, ਵਾਈਟ ਰੰਗ ਦੇ ਵਿੱਚ ਆ, ਠੀਕ ਆ। ਜਿਹੋ ਜਿਹੇ ਨਾਰਮਲੀ ਆਪਾਂ ਚੰਗੇ ਸੀਮਨ ਦੇ ਵਹਿੜਾਂ ਦੇਖਦੇ ਹਾਂ, ਡੈਨਮਾਰਕ ਜਿਵੇਂ ਆਪਾਂ ਦੇਖਦੇ ਹਾਂ ਕਿ ਚੰਗੇ ਸੀਮਨ ਦੀਆਂ, ਉਸ ਹਿਸਾਬ ਕਿਤਾਬ ਦੇ ਵਿੱਚ ਪਿਓਰ ਜਾਤ ਦੀ ਵਹਿੜ ਆ। ਆਹ ਵੇਖੋ ਜੀ, ਠੀਕ ਹੈ, ਵਾਈਟ ਫੇਸ ਆ ਤੇ ਕੱਦ ਕਾਠੀ ਆ, ਉਚਾਈ ਪੂਰੀ ਆ, ਲੰਬਾਈ ਵੇਲ ਦੀ ਵੀ ਲੰਬੀ ਵੇਖੋ ਤੁਸੀਂ, ਪੂਰੀ ਲੰਬਾਈ ਦੇ ਵਿੱਚ ਵੀ ਹੈਗੀ ਆ। ਸੰਦੀਪ ਭਾਈ, ਇਹਦੇ ਦਿਨ ਕਿੰਨੇ ਕੁ ਹਜੇ ਸੂਣ ਦੇ ਵਿੱਚ?
ਇਹਦੇ ਵੀਰ ਜੀ ਜੇ ਦਸ ਦਿਨ ਰਹਿੰਦੇ ਆ, ਬਿਲਕੁਲ ਖੱਟੀ ਗੂੰਦ ਆਉਂਦੀ ਆ।
ਹਾਂ,
ਪਹਿਲੇ ਸੂਏ ਦੁੱਧ ਨੇ ਇੱਕੀ ਬਾਈ ਕਿਲੋ ਕੱਢਿਆ ਵਾ।
ਇੱਕੀ ਬਾਈ ਕਿਲੋ।
ਹਾਂਜੀ, ਐਰਕੀ ਛੱਬੀ ਸਤਾਈ ਤੇ ਜਾਊਗੀ, ਪਲੱਸ ਹੀ ਕੱਢੂਗੀ, ਘੱਟ ਨਹੀਂ ਕਰਦੀ।
ਹਾਂਜੀ,
ਬਾਕੀ ਠੰਡੀ ਠੁੰਡੀ ਸੀਲ ਸਲੱਗ ਬਹੁਤ ਜ਼ਿਆਦੀ ਹੈ,
ਆਹ ਦੇਖੋ ਜੀ।
ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਭਾਵੇਂ ਕਿਸ ਤਰ੍ਹਾਂ,
ਲਓ ਵੀ, ਜਿਵੇਂ ਮਰਜ਼ੀ ਦੋਸਤੋ ਵੇਖੋ, ਆਹ ਜਿਹੜੀ ਆ ਠੰਡੀ ਸੀਲ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਵੀ ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਈਏ, ਵੀ ਇਹ ਚੁਆਈ ਦੇ ਟਾਈਮ ਜਿਹੜਾ ਦੋਸਤੋ ਕੰਮ ਆਉਣ ਵਾਲੀਆਂ ਗੱਲਾਂ ਆ ਵੀ ਪਸ਼ੂ ਹਿੱਲਦਾ ਨਹੀਂ ਗਾ, ਠੀਕ ਆ।
ਬਹੁਤ ਜ਼ਿਆਦੀ।
ਬਾਕੀ ਨਿਆਣਾ ਕੋਈ ਰੱਸੀ ਪਾਉਣੀ ਉਹ ਤੁਹਾਡੀ ਆਪਣੀ ਕਿਸੇ ਵੀਰ ਦੀ ਇੱਛਾ ਹੁੰਦੀ ਹੈ ਵੀ ਜਿਵੇਂ ਮਰਜ਼ੀ ਵਹਿੜਾਂ ਦੇ ਆਪਾਂ ਪਾ ਲਈਦੀਆਂ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ, ਦੂਜਾ ਸੂਆ ਸੂਣ ਦੇ ਵਿੱਚ ਦਿਨ ਹਜੇ ਲੈ ਜੂ ਘੱਟੋ ਘੱਟ ਜੀ ਦਸ ਕੁ ਦਿਨ, ਦਸ ਤੋਂ ਪੰਦਰਾਂ ਦਿਨ ਤੁਸੀਂ ਮੰਨ ਕੇ ਜਿਹੜਾ ਹਨ ਇਹ ਲੈ ਕੇ ਜਾ ਸਕਦੇ ਹੋ, ਦਸ ਤੋਂ ਪੰਦਰਾਂ ਦਿਨ ਸਮਾਂ ਲੈ ਜੂਗੀ।
ਦਸ ਦਿਨ ਆਈ, ਦਸ ਪੰਦਰਾਂ ਦਿਨ ਦੁੱਧ ਵਾਲੀ ਵੱਛੀ ਬਾਕੀ ਇਹਦੀ ਅਜੇ ਬਰੀਡ 'ਚ।
ਹੂੰ ਆਹ ਕਰੋ ਚੈੱਕ ਜੀ। ਤੇ ਬਾਕੀ ਸਰੀਰਕ ਢਾਂਚਾ ਜਿਹੜਾ ਦੋਸਤੋ ਠੀਕ ਆ, ਰਾਜੀ ਆ, ਪੂਰੀ ਵਜਨ ਦੇ ਵਿੱਚ ਆ, ਹਾਈਟ ਫੁੱਲ ਹੈਗੀ ਬੈਡ ਦੀ, ਫੁੱਲ ਹਾਈਟ ਆ। ਥਣ ਦੇਵਾ ਜਿਹੜਾ ਬਿਲਕੁਲ ਪੱਧਰ ਆ, ਇਹ ਵੀ ਤੁਸੀਂ ਵੇਖ ਲਓ ਵੀ ਪੱਧਰ ਥਣ ਦੇਵੇ ਦੀ ਹੈ, ਠੀਕ ਆ। ਸੰਦੀਪ ਵੀਰੇ, ਕੀ ਲੈਣ ਦੇਣ ਦਾ ਫਿਰ?
ਇਹ ਸੰਧੂ ਸਾਹਿਬ ਮੁੱਲ ਭਾਵੇਂ ਪਝੱਤਰ ਅੱਸੀ ਕਰੀਏ, ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ, ਹਾਂ ਨਾ ਹੀ।
ਸੱਤਰ ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਜਿਹੜਾ ਭੈਣ ਭਰਾ ਦੂਰੋਂ ਆਊਗਾ ਜੀ ਉਹਦਾ ਮਾਨਤਾਨ ਹੋ ਜਾਊਗਾ।
ਹੂੰ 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 ਠੀਕ ਆ, ਸੱਤਰ ਦੀ ਵੀਰੋ ਹੋ ਜਾਏਗੀ ਇਹ ਵੈੜ, ਸੱਤਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਡਿਮਾਂਡ ਭਾਵੇਂ ਸੱਤਰ ਸਮਝ ਲਓ ਚਾਹੇ ਬਹੱਤਰ ਸਮਝ ਲਓ, ਬਾਕੀ ਸੱਤਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਖੁੱਲ੍ਹਾ ਕਿਸੇ ਵੀਰ ਦਾ ਘਰ ਆਇਆਂ ਦਾ। ਤੇ ਬਾਕੀ ਤਿੱਪਣ ਓਕੇ ਸੀ ਬਿਲਕੁਲ,
ਬਿਲਕੁਲ ਓਕੇ ਜੀ, ਪੂਰੀ ਰੂੰ ਵਾਂਗੂ ਪੋਲੀ ਆ ਤੇ ਖੱਟਾ ਖੱਟਾ ਸ਼ਾਇਦ ਬਿਲਕੁਲ ਆਉਂਦਾ ਸੰਧੂ ਸਾਹਿਬ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਲਾਏ ਨੇ ਵੱਛੀ ਨੇ, ਬੜੀ ਬਣੂਗੀ ਥੱਲੇ।
ਸ਼ਾਇਦ ਹੀ ਆਉਂਦਾ ਹੋਵੇਗਾ ਜੀ। ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਪੂਰੀ ਵੈੜ ਤੁਸੀਂ ਦੇਖ ਲਈ ਆ, ਗੱਲਬਾਤ ਤੁਸੀਂ ਨੰਬਰਾਂ ਤੇ ਕਰ ਸਕਦੇ ਹੋ, ਠੀਕ ਆ। ਬਾਕੀ ਢਿੱਲਾਂ ਢੋਲਾਂ ਤੇ ਸ਼ਰੀਫੀ ਠੰਡੀ ਸੀਲ ਸਾਊ ਪੁਣਾ ਤੁਸੀਂ ਵੇਖ ਲਿਆ, ਜਿਵੇਂ ਮਰਜ਼ੀ ਹੱਥ ਲਈ ਜਾਓ, ਕੋਈ ਇਹ ਨਹੀਂ ਵੀ ਲੱਤ ਛੱਡ ਚੱਕ ਜੂਗੀ ਹੈ।
ਅਜੇ ਆ ਚੱਡਾ ਸਾਰਾ ਭਰ
ਇਸ ਤੋਂ ਬਾਅਦ ਅੱਗੇ ਕੈਟਾਗਰੀ ਜਿੰਨੀ ਵੀ ਸਟਾਰਟ ਹੋਊਗੀ ਦੋਸਤੋ, ਸਾਰੀ ਜਰਸੀ ਤੇ ਕ੍ਰੋਸ ਸਾਹੀਵਾਲ ਜਰਸੀ ਅੰਗ ਦੇ ਵਿੱਚ ਵਹਿੜਾਂ ਦੀ ਹੋਵੇਗੀ ਤੇ ਵਹਿੜਾਂ ਵੀ ਤੁਹਾਨੂੰ ਪਸੰਦ ਆਉਣਗੀਆਂ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਇਹੋ ਜਿਹੀਆਂ ਵਹਿੜਾਂ ਖਰੀਦਣ ਦੀ। ਗੱਲਬਾਤ ਨਾਲ ਨਾਲ ਕਰ ਲੈਂਦੇ ਹਾਂ, ਨਾਲ ਨਾਲ ਸੂਆ ਪੁੱਛ ਲੈਂਦੇ ਹਾਂ। ਤੇ ਸੰਦੀਪ ਭਾਈ, ਇਹ ਨਗੀਨੇ ਫਿਰ ਆ ਗਏ ਆਪਣੇ ਕੋਲ ਅੱਜ।
ਹਾਂਜੀ ਵੀਰ ਜੀ, ਇਹਨੇ ਪਹਿਲੇ ਸੂਏ ਦੁੱਧ ਅਠਾਰਾਂ ਉੱਨੀ ਕਿਲੋ ਪਾਇਆ ਵਾ, ਐਰਕੀ ਪੱਚੀ ਛੱਬੀ ਕਿਲੋ ਮਿਲਕ ਦੀ ਇਹਦੀ ਜਿਹੜੀ ਕਪੈਸਿਟੀ ਤਿਆਰ ਆ।
ਹਾਂਜੀ, ਠੀਕ ਹੈ ਜੀ।
ਪੰਜਾਂ ਚੌਹਾਂ ਦਿਨਾਂ ਤੱਕ ਸੂਪੂਗੀ।
ਹਾਂਜੀ,
ਬਾਕੀ ਤਿੱਪਣ ਤੱਪਣ ਬਹੁਤ ਜ਼ਿਆਦਾ ਪੋਲੀ ਆ, ਰੂੰ ਵਰਗੀ ਆ, ਧਾਰ ਬਹੁਤ ਉਂਗਲ ਉਂਗਲ ਜਿਹੜੀ ਮੋਟੀ ਆਉਂਦੀ ਆ ਤੇ ਵੱਡਾ ਕੱਦ ਕਾਠ, ਹਾਈਟ ਵੱਡੀ ਆ, ਜਰਸੀ ਚ ਆਉਂਦੀ ਆ।
ਠੀਕ ਆ। ਹਾਈਟ ਜਿਹੜੀ ਦੋਸਤੋ ਜਰਸੀ ਹਾਈਟ ਹੈ ਨਾ, ਜਰਸੀ ਹੈ, ਜਰਸੀ ਹੈ ਦੋਸਤੋ, ਠੀਕ ਆ।
ਹਾਂਜੀ ਹਾਂਜੀ ਜਰਸੀ ਸੀਲ ਸਲਾਗਿਆ, ਠੰਡੀ ਆ ਜਿੰਨੀ ਹੈਗੀ ਵੱਛੀ ਬਹੁਤ ਜ਼ਿਆਦਾ।
ਤੇ ਠੰਡੀ ਧੀਰੀ ਆ। ਆਹ ਥਣ ਵੇਖੋ ਮੇਰਾ ਵੀ, ਮੋਟੇ ਗੋਲ ਥਣ ਆ ਦੋਸਤੋ, ਠੀਕ ਆ। ਤੇ ਬਾਕੀ ਵਧੇਰੇ ਪੱਖ ਜਿਹੜਾ ਦੋਸਤੋ ਜਰਸੀ ਦਾ ਥੋੜ੍ਹਾ ਜਿਹਾ ਵਿੱਚ ਆਪਾਂ ਕਹਿ ਸਕਦੇ ਹਾਂ ਸਾਹੀਵਾਲ ਥੋੜ੍ਹਾ ਜਿਹਾ ਹੈਗਾ ਵਿੱਚ, ਸਾਹੀਵਾਲ ਪੱਖ ਰੱਖਦੀ ਹੈ, ਬਾਕੀ ਜ਼ਿਆਦਾ ਪਰਸੈਂਟੇਜ ਆ ਉਹ ਜਰਸੀ ਦੀ ਆ।
ਹਾਂਜੀ, ਥੋੜਾ ਸਾਈ ਵਾਲਾ ਪੱਖ ਰੱਖਦੀ ਮਾੜਾ ਜਿਹਾ।
ਕੱਦ ਕਾਠੀ ਵੇਖੋਗੇ ਤਾਂ ਫੁੱਲ ਹਾਈਟ ਦੇ ਵਿੱਚ ਆ, ਕਿਵੇਂ ਐਚ ਐਫ ਬਹਿਣਾ ਆਪਾਂ ਦੇਖਦੇ ਹਾਂ। ਤੇ ਥਣ ਦੇ ਵਾ ਕਰਮਾਂ ਵਾਲੀ ਵੇਖੋ ਕਿੱਡਾ ਲਈ ਫਿਰਦੀ ਆ। ਤੇ ਦਿਨ ਹਜੇ ਹੋ ਸਕਦਾ ਵੀ ਬਈ ਸੰਦੀਪ ਇੱਕ ਦੋ ਚਾਰ ਦਿਨ ਦੇ
ਹਾਂਜੀ, ਤਿਆਰੀ ਚ ਬਸ ਦੋ ਚਾਰ ਦਿਨ ਸੰਧੂ ਸਾਹਿਬ ਖੜੂਗੀ।
ਹੂੰ ਤੇ ਹੈ ਭਰਾਵੋ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ।
ਵੱਛੀ ਦੁੱਧ ਲਈ ਜੂਗੀ।
ਤੇ ਪਹਿਲੇ ਸੂਏ ਮਿਲਕਿੰਗ ਵੀਰ ਨੇ ਦੱਸੀ ਆ ਵੀ ਵੀਹ ਤੋਂ ਪਲੱਸ ਹੀ ਚੱਲੀ ਹੈ ਜੀ, ਵੀਹ ਤੋਂ ਪਲੱਸ ਹੀ ਚੱਲੀ ਹੈ।
ਹਾਂਜੀ, ਵੀਹ ਤੋਂ ਪਲੱਸ
ਥਣ ਦੇ ਵਾ ਵੇਖੋ ਦੋਸਤੋ, ਠੀਕ ਆ।
ਦੁੱਧ ਪੱਚੀ ਛੱਬੀ ਕਿਲੋ ਤੋਂ ਪਾਰ ਕੱਢੂਗੀ ਯਾਰ ਜੀ।
ਬਿਲਕੁਲ ਬਿਲਕੁਲ ਬਿਲਕੁਲ। ਵਿਰਥਾ ਵਿਰਲਾ ਵੇਖੋ ਹਰ ਪਾਸਿਓਂ, ਹਰ ਐਂਗਲ ਤੋਂ। ਆਹ ਦੇਖੋ ਜੀ, ਲਓ ਵੀ ਭਰਾਵੋ, ਕਮਾਲਾਂ ਕਰੀ ਬੈਠੀ ਆ ਵੈੜ, ਠੀਕ ਆ। ਦੂਜੇ ਸੂਏ ਦੇ ਵਿੱਚ ਸੂਣੀ ਆ ਤੇ ਬਿਲਕੁਲ ਤਿਆਰੀ।
ਠੰਡੀ ਠੰਡੀ ਬਹੁਤ ਜ਼ਿਆਦੀ ਹੈ ਜੀ।
ਆਹ ਵੇਖੋ, ਠੀਕ ਹੈ ਜੀ। ਤੇ ਸੰਦੀਪ ਵੀਰੇ, ਕੀ ਲੈਣ ਦੇਣ ਇਹਦੀ ਡਿਮਾਂਡ ਕੀ ਫਿਰ?
ਵੀਰ ਜੀ ਮੁੱਲ ਭਾਵੇਂ ਅੱਸੀ ਕਰਾ ਲਓ, ਪਚਾਸੀ ਕਰਾ ਲਓ ਕਰਾ ਲਓ, ਪਝੱਤਰ ਹਜ਼ਾਰ ਦੀ ਹਾਂ ਨਾ ਵੱਛੀ ਦੇਣੀ ਆ।
ਪਝੱਤਰ ਦੀ।
ਹਾਂਜੀ, ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਹੂੰ
ਜੇ ਸੂ ਵੀ ਤੇ ਭਾਵੇਂ ਵੀਰ ਕੋਈ ਦੋ ਡੰਗ ਚਵਾਈ ਕਰਕੇ ਆਪਣੇ ਘਰੋਂ ਵੀਹ ਤੋਂ ਪਲੱਸ ਦੁੱਧ ਮਿਣ ਕੇ ਖੜ ਸਕਦਾ ਵਾ।
ਹੂੰ
ਸੂ ਪੈਣੀ ਹੈ, ਤਿਆਰੀ ਜਾਂ ਬਿਲਕੁਲ ਜੀ, ਦੋ ਚਾਰ ਦਿਨ ਹੀ ਖੜਨੇ ਆ ਬੈਠ ਨੇ।
ਜੀ।
ਹਾਂਜੀ,
ਸੋ ਦੋਸਤੋ ਤੁਹਾਡਾ ਡਿਸੀਜਨ ਆ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੁਸੀਂ ਥਣ ਵੀ ਵੇਖ ਸਕਦੇ, ਚਾਰ ਥਣ, ਇੱਕ ਮਾੜਾ ਸਰੂ ਆ ਪਰ ਇਹ ਛੋਟਾ ਹੈ ਨਾ ਜੀ।
ਚੱਲਦਾ ਨਹੀਂ ਜੋ, ਕੋਈ ਗੱਲ ਨੀ, ਧਾਰ ਨਹੀਂ ਆਉਂਦੀ ਇਹਦੀ।
ਬਿਲਕੁਲ ਜੀ, ਬਿਲਕੁਲ। ਬਾਕੀ ਵਿੱਥਾਂ ਵਿਰਲਾ ਵੇਖੋ ਦੋਸਤੋ, ਥਣ ਮੋਟਾ, ਠੀਕ ਹੈ ਜੀ। ਤੇ ਬਾਕੀ ਪਝੱਤਰ ਹਜ਼ਾਰ ਦੀ ਜਿਹੜੀ ਹਾਂ ਨਾ ਹੈ, ਠੀਕ ਆ, ਪਝੱਤਰ ਹਜ਼ਾਰ ਹਾਂ ਨਾ।
ਹਾਂਜੀ, ਪਝੱਤਰ ਦੀ ਦੇ ਦਾਂਗੇ ਜੀ।
ਤੇ ਬਾਕੀ ਤੁਸੀਂ ਘਰੇ ਆ ਕੇ ਵੇਖ ਲਓ। ਹਾਈਟ ਜਿਹੜੀ ਹੈ ਦੋਸਤੋ, ਕੱਦ ਕੱਟ ਜਿੰਨਾ ਕੁ ਆਪਾਂ ਤੁਹਾਨੂੰ ਦੱਸਾਂਗੇ ਉਹਨਾਂ ਤੁਹਾਨੂੰ ਮਿਲੂਗਾ, ਫੁੱਲ ਹਾਈਟ ਦੇ ਵਿੱਚ ਆ, ਠੀਕ ਆ। ਕੱਦ ਕਾਠ ਹੀ ਪੂਰਾ ਉੱਚਾ ਹੈ, ਆਹ ਦੇਖੋ, ਠੀਕ ਆ। ਥਣ ਦੇ ਵਾ ਵੇਖੋ ਕਮਾਲ ਦਾ ਲੱਗਾ ਤੇ ਵੈੜ ਪਹਿਲੇ ਸੂਏ ਵੀਹ ਤੋਂ ਪਲੱਸ ਚੱਲੀ ਆ, ਠੀਕ ਆ। ਇਸੇ ਤਰ੍ਹਾਂ ਜਿਹੜਾ ਦੋਸਤੋ ਅੱਗੇ ਵੀ ਤੁਹਾਨੂੰ ਵੈੜਾਂ ਦਿਖਾਉਣੇ ਆ ਤੇ ਵੈੜਾਂ ਪਸੰਦ ਤੁਹਾਨੂੰ ਆਉਣਗੀਆਂ ਸਾਰੀਆਂ। ਅੱਜ ਮਾਲ ਜਿਹੜਾ ਦੋਸਤੋ ਹਰ ਵਾਰ ਦੀ ਜਿਹੜਾ ਮਾਲ ਹਰ ਵਾਰ ਜਿਹੜਾ ਬਿਲਕੁਲ ਖਰਾ ਆਉਂਦਾ, ਚੰਗਾ ਆਉਂਦਾ। ਤੇ ਇਸ ਵਾਰ ਵੀ ਜਿਹੜੀਆਂ ਤੁਹਾਡੀ ਮਤਲਬ ਕਿ ਕਿਸੇ ਵੀਰ ਦੀ ਡਿਮਾਂਡ ਆ ਜਰਸੀ ਸਾਹੀਵਾਲ ਖਰੀਦਣ ਦੀ, ਤੇ ਉਹ ਵੀ ਜਿਹੜੀ ਪੂਰੀ ਕੀਤੀ ਆ। ਸੰਦੀਪ ਭਾਈ, ਇਸ ਵੈੜ ਦੀ ਕੀ ਡਿਟੇਲ ਅੱਗੇ?
ਇਹ ਵੀਰ ਜੀ ਦੋਂਦੀ ਆ ਵੱਛੀ ਅਜੇ, ਤੁਹਾਨੂੰ ਸਾਹਿਬ ਮੈਂ ਤੁਹਾਨੂੰ ਦੰਦ ਪੁੱਟ ਕੇ ਸੁਣਿਆ, ਦੋ ਦੰਦ ਵੱਛੀ ਆ।
ਦੋ ਦੰਦ ਜੀ। ਆਹ ਵੇਖੋ ਭਰਾਵੋ, ਦੋਂਦੀ ਆ, ਠੀਕ ਆ, ਠੀਕ ਆ ਜੀ।
ਆਹ ਕਰੋ ਚੈੱਕ। ਠੀਕ ਹੈ ਜੀ, ਦੋ ਦੰਦ ਵੱਛੀ ਹੈ ਦੋਸਤੋ, ਪਹਿਲਣ ਵੱਛੀ ਸੂਣੀ ਹੈ, ਠੀਕ ਆ।
ਹਾਂਜੀ, ਦੁੱਧ ਪਹਿਲਾਂ ਦੀ ਵੱਛੀ ਵੀਹ ਤੋਂ ਪਲੱਸ ਕੱਢੂਗੀ, ਵੀਹ ਤੋਂ ਪਾਰ ਕੱਢੂਗੀ, ਬਾਈ ਤੇਈ ਕਿਲੋ ਦੁੱਧ ਨਾਪ ਦਿਓ ਪਹਿਲਾਂ ਵੱਛੀ।
ਹੂੰ ਠੀਕ ਹੈ ਜੀ।
ਥਣ ਚੱਡੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ, ਬਿਲਕੁਲ ਪਨੂਨ ਵੱਛੀ ਆ।
ਆਹ ਦੇਖੋ ਜੀ, ਲਓ ਵੀ ਭਰਾਵੋ ਕਰੋ ਚੈੱਕ, ਪਹਿਲਣ ਵੱਛੀ ਪੂਰਾ ਕਮਾਲ ਦਾ ਹਵਾਨਾ ਲੇਵਾ ਬਣਾ ਕੇ ਤਿਆਰ ਕਰ ਕੀਤਾ ਖੜਾ। ਆਹ ਵੇਖੋ ਜੀ, ਥਣ ਥੁਣ ਵੇਖੋ, ਬਿਲਕੁਲ ਨੋਕਲਾ ਥਣ ਦੋਸਤੋ। ਚੌਂ ਬੂਥਾਂ ਦੇ ਆਪਾਂ ਹਮੇਸ਼ਾ ਕਹਿ ਦਿੰਦੇ ਨਾ ਵੀ ਪੀੜ੍ਹੀ ਦੇ ਪਾਵੇਂ ਵਰਗੇ ਥਣ, ਵੀ ਉਸ ਲੈਵਲ ਦੀ ਗੱਲ ਆ। ਆਹ ਦੇਖੋ, ਠੀਕ ਹੈ ਬਾਈ। ਬਾਕੀ ਸੰਦੀਪ ਵੀਰੇ ਕਿੰਨੀ ਕੁ ਡਿਮਾਂਡ ਇਸ ਵੈੜ ਦੀ ਆ ਗਈ?
ਵੀਰ ਜੀ ਆਣਾ ਸੱਤਰ ਹਜ਼ਾਰ ਦੀ ਵੱਛੀ ਦੇਣੀ ਆ।
ਸੱਤਰ ਦੀ।
ਹਾਂਜੀ, ਉਹ ਤਰ੍ਹਾਂ ਵੱਛੀ ਪਝੱਤਰ ਦੀ ਆ, ਪਰ ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਦੋ ਦੰਦ ਵੱਛੀ ਆ।
ਹੂੰ
ਜਿਹੜਾ ਮਰਜ਼ੀ ਵੀਰ ਭਰਾ ਜਿੱਥੋਂ ਮਰਜ਼ੀ ਆ ਗਏ ਆਪਣੇ ਕੋਲ ਰਾਤ ਰਵੇ, ਦੋ ਰਾਤਾਂ ਰਵੇ, ਪਹਿਲੀ ਗੱਲ ਸੂਪ ਨਹੀਂ ਦਿਹਾੜੀ ਰੰਗ ਤੱਕ ਸੂਪ ਹੀ ਚਵਾਈ ਕਰਕੇ ਖੜ ਸਕਦਾ ਵੀਰ ਜੀ।
ਹੂੰ ਬੱਲੇ ਬੱਲੇ।
ਹਾਂਜੀ
ਲਓ ਵੀ ਦੋਸਤੋ ਕਰੋ ਚੈੱਕ। ਆਹ ਥਣ ਵੇਖੋ ਭਰਾਵੋ, ਕਈ ਵਾਰ ਨਾ ਦੂਰ ਨੇੜਿਓਂ ਵੀ ਕੋਈ ਚੀਜ਼ ਵਿਖਾਉਣੋਂ ਰਹਿ ਜਾਂਦੀ, ਵੀ ਹੋ ਸਕਦਾ ਵੀ ਕਿਸੇ ਭਰਾ ਦਾ ਸੌਦਾ ਕੋਈ ਬੈਠੇ ਬਿਠਾਏ ਨੇ ਕਰਨਾ ਹੋਵੇ, ਉਹਨਾਂ ਲਈ ਆ। ਬਾਕੀ ਹਰ ਵਾਰ ਦੀ ਤਰ੍ਹਾਂ ਆਪਣੀ ਜਿਹੜੀ ਇੱਕੋ ਅਪੀਲ, ਬੇਨਤੀ, ਰਿਕੁਐਸਟ ਹੁੰਦੀ ਆ ਵੀ ਆਪਦੀ ਘਰ ਵਿਜ਼ਿਟ ਕਰਕੇ ਟਿੱਪ ਕੇ ਤਸੱਲੀ ਕਰ ਲਿਓ ਜਿਹੜਾ ਪਸ਼ੂ ਖਾਸ ਤੌਰ 'ਤੇ ਸੂਣ ਵਾਲਾ। ਆਹ ਜਿਹੜਾ ਥਣ ਲੱਗਾ ਤੇ ਬਿਲਕੁਲ ਮੁੱਠੀ ਵਾਲਾ, ਠੀਕ ਆ ਜੀ, ਕੋਈ ਛੋਟਾ ਥਣ ਨਹੀਂ ਵੀ ਆਪਾਂ ਤੁਹਾਨੂੰ ਮੁੱਠੀ ਵਾਲਾ ਕਹਿ ਦਾਂਗੇ ਤੇ ਤੁਸੀਂ ਇੱਥੇ ਆ ਕੇ ਬਸ ਨਾਰਾਜ਼ ਹੋਵੋ, ਉਹ ਕੰਮ ਨਹੀਂ ਹੈਗਾ। ਤੇ ਜਿੰਨੀ ਦੱਸਾਂਗੇ ਗੱਲ ਪ੍ਰੋਪਰ ਦੱਸਾਂਗੇ। ਤੇ ਸੰਦੀਪ ਵੀਰੇ ਅਗਲੀ ਫਿਰ ਜਰਸੀ ਵੈੜ ਆ ਗਈ ਇੱਕ।
ਹਾਂਜੀ, ਜਰਸੀ ਆ ਗਈ, ਦਿਨ ਦਸ ਪੰਦਰਾਂ ਲੈਂਦੀ ਆ।
ਹਾਂ,
ਚੌਂ ਥਣਾਂ ਚ ਬਹੁਤ ਹੀ ਆਉਂਦੀ ਸੰਧੂ ਸਾਹਿਬ, ਵੈੜ ਬਹੁਤ ਜ਼ਿਆਦਾ ਚੰਗੀ ਹੈ। ਛੇ ਦੰਦ ਆ ਵੱਛੀ।
ਇਹ ਵੀ ਦੋਂਦੀ ਹੈ, ਦੋਂਦੀ ਹੈ ਜੀ ਇਹ?
ਨਹੀਂ, ਛੇ ਦੰਦ, ਛੇ ਦੰਦ।
ਇਹ ਛਿੱਕੀ ਦੂਜਾ ਸੂਆ ਸੂਣਾ ਫਿਰ ਇਹਨੇ, ਠੀਕ ਹੈ ਜੀ।
ਹਾਂਜੀ, ਦੂਜਾ ਦੂਜਾ
ਤੇ ਦਿਨ ਹਜੇ ਲੈ ਜੂ ਦਸ ਤੋਂ ਉੱਪਰ ਹੀ, ਦਸ ਤੋਂ ਪੰਦਰਾਂ ਦਿਨ ਸਮਾਂ ਖੜਦੀ ਆ।
ਦਸ ਤੋਂ ਪੰਦਰਾਂ ਦਿਨ ਹੀ ਲਏ ਨੇ ਵੀਰ।
ਆਹ ਲਓ ਜੀ, ਠੀਕ ਆ। ਲਾਈਟ ਗ੍ਰੇ ਤੇ ਲਾਈਟ ਬਰਾਊਨ ਕਲਰ ਹੈਗਾ ਦੋਸਤੋ, ਰੈੱਡ ਬਰਾਊਨ ਕਲਰ ਹੈਗਾ, ਠੀਕ ਹੈ ਜੀ। ਕੰਬੀਨੇਸ਼ਨ ਜਿਹਾ ਹੈਗਾ ਦੋ ਕਲਰ ਦਾ। ਤੇ ਹਜੇ ਦਸ ਤੋਂ ਪੰਦਰਾਂ ਦਿਨ ਦੀ ਕੱਚੀ ਆ, ਠੀਕ ਆ। ਸੂਆ ਦੂਜਾ ਸੂਣਾ, ਮੂੰਹੋਂ ਛੇ ਦੰਦ ਆ, ਠੀਕ ਆ। ਬਾਕੀ ਆਰਡਰ ਦੀ ਕੁਆਲਿਟੀ ਆ, ਲੇਵਟੀ ਆ ਜਿਹੜੀ ਦੋਸਤੋ, ਦਿਨਾਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰੂਗੀ, ਕਿਉਂਕਿ ਹਜੇ ਜੇਕਰ ਮੰਨੀਏ ਤਾਂ ਦੋ ਹਫ਼ਤੇ ਦਾ ਸਮਾਂ ਤੁਸੀਂ ਮੰਨ ਸਕਦੇ ਹੋ, ਠੀਕ ਹੈ ਜੀ। ਦੋ ਹਫ਼ਤੇ ਦਾ ਸਮਾਂ ਹਜੇ ਬਿਲਕੁਲ ਜਿਹੜਾ ਪੈਂਡਿੰਗ ਦੇ ਵਿੱਚ ਆ।
ਠੰਡੀ ਆ, ਸੀਲ ਸਲੱਗ ਬਿਲਕੁਲ ਬਾਕੀ।
ਆਹ ਕਰੋ ਚੈੱਕ ਜੀ, ਵੀ ਠੰਡੀ ਧੀਰੀ ਵੈੜ ਆ। ਆਹ ਵੇਖੋ, ਜੇ ਐ ਨੂੰ ਮਰਜ਼ੀ ਭਾਵੇਂ ਸੱਜੇ ਖੱਬੇ ਕੋਈ ਬੱਚਾ ਬੈਠਾ ਹਨਾ, ਉਹ ਚਵਾਈ ਕਰੀ ਜਾਵੇ, ਉਹਨਾਂ ਨੂੰ ਸਮਝ ਭੈਣ ਚਵਾਈ ਕਰ ਸਕਦੀ ਇਹੋ ਜਿਹੇ ਪਸ਼ੂਆਂ ਥੱਲੇ ਨਾਰਮਲੀ ਆਪਾਂ ਕਹਿ ਦਿੰਦੇ ਹਾਂ। ਤੇ ਸੰਦੀਪ ਵੀਰੇ ਲੈਣ ਦੇਣ ਫਿਰ ਇਸ ਵੈੜ ਦੀ ਕੀ ਡਿਮਾਂਡ ਆ?
ਇਹ ਵੀਰ ਜੀ ਹਾਂ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਆ। ਸੂਈ ਵੱਛੀ ਤੇ ਹੈਗੀ ਆ ਪੈਂਹਠ ਹਜ਼ਾਰ ਦੀ, ਪਰ ਹੁਣ ਜੇ ਕੋਈ ਵੀਰ ਭਰਾ ਲੈ ਜਾਊਗਾ ਤਾਂ ਉਹਨੂੰ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦਾ ਦਸ ਹਜ਼ਾਰ ਰੁਪਇਆ ਮਾਣ ਹੀ ਹੋਊਗਾ।
ਪਚਵੰਜਾ। ਹਾਂ ਠੀਕ ਹੈ ਜੀ।
ਵੱਛੀ ਪੈਂਹਠ ਦੀ ਆ, ਪਚਵੰਜਾ ਦੀ ਦੇ ਦਾਂਗੇ। ਜੇ ਕੋਈ ਚਾਰ ਦਿਨ ਜਾ ਕੇ ਸਾਂਭ ਲੂਗਾ ਤਾਂ ਦੁੱਧ ਪੰਦਰਾਂ ਸੋਲਾਂ ਕਿਲੋ ਤੋਂ ਮਰਦੀ ਨਹੀਂ।
ਹੂੰ ਲਓ ਵੀ ਭਰਾਵੋ, ਆਹ ਕਰੋ ਚੈੱਕ ਥਣ।
ਹਾਂਜੀ,
ਆ ਬਹਿਣੀ ਵਾਲੇ ਪਾਸਿਓਂ ਚਵਾਈ ਜਿੱਧਰੋਂ ਆਪਾਂ ਕਰਦੇ ਨਾਰਮਲੀ, ਆਹ ਚਾਰ ਥਣ ਨੇ, ਬਿਲਕੁਲ ਮੁੱਠੀ ਦਾ ਥਣ ਆ, ਹਰ ਪਾਸਿਓਂ ਦੇਖ ਲਓ, ਠੀਕ ਆ ਜੀ। ਬਰਾਬਰ ਤਾਂ ਪੂਰੀ ਆ, ਸਾਈਜ਼ ਵੇਖੋਗੇ ਦੋ ਤਿੰਨਾਂ ਪਾਸਿਓਂ ਸੱਜੇ ਖੱਬੇ ਵੇਖੋਗੇ ਸਾਈਜ਼ ਸਾਈਜ਼ ਵੀ ਇਕੁਅਲ ਹੈਗਾ, ਠੀਕ ਆ। ਤੇ ਪਚਵੰਜਾ ਹਜ਼ਾਰ ਦੀ ਅੱਜ ਹੈਗਾ ਦੋਸਤੋ, ਠੀਕ ਹੈ।
ਹਾਂਜੀ, ਅੱਜ ਪਚਵੰਜਾ ਹਜ਼ਾਰ ਦੀ ਦਵਾਂਗੇ, ਮੁੜ ਕੇ ਨਹੀਂ। ਸੂਈ ਸਵਾਈ ਗਾਂ ਵੈੜ ਵੇਚਾਂਗੇ ਜੀ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ, ਅੱਜ ਪਚਵੰਜਾ ਦੀ ਦੇ ਦਾਂਗੇ ਜੇ ਕੋਈ ਵੀਰ ਭਰਾ ਆਪਣੇ ਕੋਲ ਆਊਗਾ।
ਹੂੰ ਬਿਲਕੁਲ ਜੀ।
ਹਾਂਜੀ, ਦਸ ਦਿਨ ਸਾਂਭਲੇ ਜਿਹੜਾ ਉਹਨੂੰ ਫਾਇਦਾ ਹੀ ਹੈ ਜੀ, ਦਸ ਹਜ਼ਾਰ ਰੁਪਇਆ ਸਸਤੀ ਮਿਲਣੀ ਹੈ।
ਹੂੰ ਹੂੰ ਠੀਕ ਆ।
ਹਾਂਜੀ
ਸੋ ਇਹ ਜ਼ਰੂਰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖ ਲਿਓ, ਸਮਾਂ ਬੇਸ਼ੱਕ ਅਜੇ ਪੰਦਰਾਂ ਲੈਂਦੀ ਇਹ ਬੈੜ, ਠੀਕ ਆ। ਬਾਕੀ ਫਾਇਦਾ ਥੋੜ੍ਹਾ ਜਿਹਾ ਆ ਤੇ ਦਸ ਪੰਦਰਾਂ ਦਿਨ ਤੁਹਾਡਾ ਪਸ਼ੂ ਰਿਆਇਤ ਵਿੱਚ ਮਿਲ ਜੂਗਾ, ਤੇ ਜ਼ਿਆਦਾ ਫਿਰ ਕੱਸ ਹੋ ਜਾਂਦਾ ਪਸ਼ੂ, ਬਿਲਕੁਲ ਤਿਆਰੀ ਦੇ ਵਿੱਚ ਹੁੰਦਾ। ਤੇ ਆ ਵੀ ਆ ਗਈ ਜਰਸੀ ਕ੍ਰੋਸ ਹੀ ਹੈ ਜੀ।
ਹਾਂ, ਜਰਸੀ ਕ੍ਰੋਸ ਹੀ ਹੈ ਜੀ, ਹਫਤਾ ਲੱਗੀ ਵੈੜ ਹੈ ਜੀ।
ਹੂੰ ਠੀਕ ਹੈ, ਜਰਸੀ ਸਾਹੀਵਾਲ ਕ੍ਰੋਸ ਆਂਗਾ, ਠੀਕ ਹੈ ਜੀ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਸੀਲ ਸਲੱਗ ਬੜੀ, ਬਾਕੀ ਜਿੰਨਾ ਮਰਜ਼ੀ ਭਾਵੇਂ ਥੱਲੇ।
ਤੇ ਆਹ ਦੇਖੋ, ਆਹ ਵੇਖੋ, ਠੰਡੀ ਧੀਰੀ ਵੈੜ ਆ ਤੇ ਢਿੱਲ ਢੁੱਲ ਹੈਗੀ ਆ, ਦਿਨ ਜਾਂਦੀ ਹੈ ਵੀ।
ਹਾਂਜੀ, ਦਸ ਬਾਰਾਂ ਦਿਨ ਲੈ ਜੀ।
ਠੀਕ ਆ। ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ।
ਦੂਜੇ ਨੇ, ਠੀਕ ਆ। ਆਹ ਵੇਖੋ ਜੀ, ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਤੇ ਸਾਫ ਹਵਾਨਾ ਹੈ, ਠੀਕ ਆ। ਜਿੰਨਾ ਕੁਝ ਦਿਖਾਉਂਦੀ ਆ ਆਪਾਂ ਉਹੀ ਤੁਹਾਨੂੰ ਦੱਸਾਂਗੇ ਸਾਹਮਣੇ ਜੋ ਕੁਝ ਹੈਗਾ ਆਪਣੇ। ਤੇ ਥਣ ਦਾ ਸਾਈਜ਼ ਜਿਹੜਾ ਬਿਲਕੁਲ ਮੁੱਠੀ ਦਾ, ਚਵਾਈ ਹੱਥੀ ਜਿਹੜੀ ਆ ਉਹ ਨਾਰਮਲੀ ਤੁਸੀਂ ਕਰ ਸਕਦੇ ਹੋ, ਠੀਕ ਆ ਜੀ।
ਆਹ ਵੀ ਦੂਜਾ ਮਾਂ ਚ ਭਾਵੇਂ ਚੁੱਪ ਭਰੇ ਮੇਰੇ ਵੀਰ।
ਬਾਕੀ ਪਸ਼ੂ ਦੋਸਤੋ ਜਿੱਥੋਂ ਵੀ ਖਰੀਦੋ, ਚਾਹੇ ਵੀਰ ਸੰਦੀਪ ਦੇ ਕੋਲੋਂ ਖਰੀਦੋ, ਇਹਨਾਂ ਨੇ ਆਪਦੀ ਪੂਰੀ ਵਾਹ ਲਾਈ ਹੁੰਦੀ ਆ ਵੀ ਜਿੰਨੀ ਤਸੱਲੀ ਆ, ਜਿੰਨੀ ਸਮਝ ਹੁੰਦੀ ਆ, ਉਨੀ ਪੂਰੀ ਤਸੱਲੀ ਦੇ ਆਧਾਰ 'ਤੇ ਜਿਹੜਾ ਪਸ਼ੂ ਖਰੀਦਿਆ ਜਾਂਦਾ। ਅੱਗੇ ਜਿਹੜਾ ਮੇਰਾ ਵੀਰ ਖਾਸ ਤੌਰ 'ਤੇ ਲੈ ਕੇ ਜਾਊਗਾ, ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਪਸ਼ੂ ਲੈ ਕੇ ਜਾਣਾ, ਤਸੱਲੀ ਕਰਕੇ ਤਸੱਲੀ ਕਰਵਾਉਣਗੇ।
ਤਸੱਲੀ ਕਰਕੇ ਸੰਧੂ ਸਾਹਿਬ ਲਿਆਈ ਦੇ, ਬਾਕੀ ਜਿਹੜਾ ਭੈਣ ਭਰਾ ਆਊਗਾ ਉਹਦੀ ਤਸੱਲੀ ਪੂਰੀ ਕਰਾ ਕੇ ਤੇ ਫੇਰ ਹੀ ਇੱਥੋਂ ਲਾਵਾਂਗੇ ਜੀ।
ਬਿਲਕੁਲ ਜੀ,
ਹਾਂਜੀ, ਆਪ ਹੀ ਅਸੀਂ ਤਸੱਲੀ ਕਰਕੇ ਲਿਆਉਣੇ ਆ ਮਗਰੋਂ ਮਾਲ ਜਦੋਂ ਲਈਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਬਾਕੀ ਕਦੀ ਵੀ ਇਹ ਨਹੀਂ ਹੁੰਦਾ ਵੀ ਯਾਰ ਕੋਈ ਇੱਥੇ ਪਸ਼ੂ ਆ ਦੇ ਵਿੱਚੋਂ ਕੋਈ ਖੋਟਾ ਪਸ਼ੂ ਲੈ ਕੇ ਬੰਨ੍ਹ ਲਈਏ।
ਨਹੀਂ ਜੀ ਨਹੀਂ, ਆਪਾਂ ਸੋਨੇ ਵਰਗਾ ਹੀ ਲੈਣਾ ਤਾਂ ਸੋਨੇ ਵਰਗਾ ਹੀ ਪਸ਼ੂ ਦੇਣਾ ਜੀ।
ਹਾਂਜੀ ਹਾਂਜੀ।
ਹਾਂ, ਆਪਣਾ ਦਸ ਰੁਪਈਏ ਮਹਿੰਗਾ ਲਵਾਂਗੇ, ਮਹਿੰਗਾ ਵੇਚ ਲਾਂਗੇ, ਉਹ ਗੱਲ ਵੱਖਰੀ ਆ ਜੀ। ਲੈਣਾ ਸੋਨਾ, ਸੋਨਾ ਹੀ ਦੇਣਾ ਜੀ।
ਹੂੰ ਹੂੰ
ਇਹ ਨਹੀਂ ਵੀ ਹੋਊ ਕੁਛ ਤੇ ਦੱਸਾਂਗੇ ਕੁਛ ਜੀ।
ਹੂੰ ਬਿਲਕੁਲ। ਆਹ ਦੇਖੋ ਭਰਾਵੋ, ਠੀਕ ਆ, ਆਹ ਥਣ ਜੀ। ਤੇ ਸੰਦੀਪ ਭਾਈ ਕਿੰਨਾ ਕਹਿੰਦੀ ਡਿਮਾਂਡ ਫਿਰ ਭਰਾ ਕਿੰਨੀ ਕੁ?
ਇਹ ਹਾਲ ਆ ਜੀ ਵੀਰ ਜੀ, ਮੁੱਲ ਪੈਂਹਠ ਕਰਦੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ।
ਹਾਂਜੀ, ਦੁੱਧ ਇਹ ਕੱਢੂਗੀ ਸਤਾਰਾਂ ਅਠਾਰਾਂ ਕਿਲੋ ਜੀ।
ਹੂੰ
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਬੰਦਿਆਂ ਚੋਇਆ, ਵੀਹ ਕਰ ਜੇ ਤੇ ਵੀਹ ਕਰ ਜੇ ਸਾਹਮਣਾ ਗਾੜੀ ਦੁੱਧ ਤੇ ਚਲੋ ਜੀ ਦੇਣਾ।
ਬਾਕੀ ਸਾਹਿਬ ਸੇਵਾ ਦਾ ਦੁੱਧ ਹੈ ਜੀ।
ਹਾਂਜੀ, ਸੇਵਾ ਦਾ ਦੁੱਧ, ਸੇਵਾ ਦਾ ਦੁੱਧ ਦੀ ਗਰੰਟੀ ਆਪਾਂ ਤਾਂਹੀਓ ਨਹੀਂ ਦਿੰਦੇ ਜੀ, ਦੁੱਧ ਜਿੰਨਾ ਪਾਲੋ ਕੋਈ ਓਨਾ ਚੋਲੋ।
ਹੂੰ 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 ਬਾਕੀ ਜਿਹੜੇ ਦੋਸਤੋ ਖਾਸ ਤੌਰ ਤੇ ਵਪਾਰੀ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਵੀਰ ਕਹਿ ਦਿੰਦੇ ਵੀ ਪੰਦਰਾਂ ਲੀਟਰ ਪਝੱਤਰ ਹਜ਼ਾਰ ਦੀ ਮੱਝ ਜਾਂ ਪਚਾਸੀ ਦੀ, ਤੇ ਗਰੰਟੀ ਨਾ ਦਿਆ ਕਰੋ, ਜਿੰਨਾ ਚੀਜ਼ ਥੱਲੇ ਮੌਜੂਦ ਹੁੰਦਾ ਉਨੀ ਕੁ ਦੱਸਿਆ ਕਰੋ, ਕਿਉਂਕਿ ਅੱਗੇ ਸੇਵਾ ਦਾ ਹੁੰਦਾ, ਕੋਈ ਬਾਰਾਂ ਕਰ ਲੇ ਦਸ ਕਿੱਲੋ ਮੱਝ, ਠੀਕ ਆ।
ਹਾਂਜੀ, ਦੁੱਧ ਸੇਵਾ ਦਾ ਜੀ, ਭਾਵੇਂ ਕੋਈ ਦੇ ਦੇ ਪੰਦਰਾਂ ਕਿਲੋ, ਭਾਵੇਂ ਕੋਈ ਦੇ ਦੇ ਅਠਾਰਾਂ ਕਿਲੋ, ਭਾਵੇਂ ਕੋਈ ਦੇ ਦੇ ਵੀਹ ਕਿਲੋ।
ਬਸ ਬਸ ਜੀ।
ਤੇ ਸੰਦੀਪ ਭਾਈ, ਅਗਲੀ ਜਰਸੀ ਵੱਛੀ ਆ ਗਈ ਵੀ।
ਇਹ ਵੱਛੀ ਸੂਈ ਹੈ ਜੀ ਰਾਤ ਦੀ।
ਹਾਂਜੀ।
ਐਟਾ ਮੇਰੇ ਥੱਲੇ ਦਸ ਕਿਲੋ ਜਿਹੜਾ ਬੋਲਾ ਤਿਆਰ ਹੋ ਗਿਆ। ਰਾਤੀ ਯਾਨੀ ਕਿ ਚੋਇਆ ਸੀ ਸਾਢੇ ਚਾਰ ਕਿਲੋ, ਕੱਲ ਚਾਰ ਵਜੇ ਸੂਈ ਆ ਤੇ ਚਾਰ ਕਿਲੋ ਦਿਨੇ ਚੋਇਆ ਜੀ।
ਅੱਛਾ ਜੀ। ਇਹ ਪਹਿਲ ਦੂਜੇ ਸੂਏ ਪਹਿਲਣ ਜੀ?
ਇਹ ਪਹਿਲਾਂ ਨੇ ਵੱਛੀ,
ਪਹਿਲਣ ਵੱਛੀ ਸੂਈ, ਥੱਲੇ ਬੱਚਾ ਕੀ ਆ ਗਿਆ ਤੇ?
ਬੱਚਾ ਜੀ ਇਹਦੇ ਮਗਰ।
ਵੱਛਾ। ਬੱਚੇ ਦੋਸਤੋ, ਜਿਹੜੀਆਂ ਦੋ ਤਿੰਨ ਵਹਿੜਾਂ ਸੂਈਆਂ ਨੇ ਸਾਰੇ ਨਗਾਂ ਦੇ ਵਿੱਚੋਂ ਮੈਂ ਤੁਹਾਨੂੰ ਬੱਚੇ ਕੱਲੀ ਕੱਲੀ ਵਹਿੜ ਦਾ ਦੱਸ ਕੇ ਲਾਸਟ ਤੇ ਦਿਖਾਊਂਗਾ ਜ਼ਰੂਰ, ਤੁਸੀਂ ਵੇਖ ਲਿਓ। ਬੱਚਾ ਹੋਈ ਹੈ ਜੀ?
ਹਾਂਜੀ ਭਾਈ, ਚਾਰ ਵਜੇ ਦੀ ਸੂਈ ਸੂਈ ਸ਼ਾਮਾਂ ਦੀ ਗੱਲ ਜੀ।
ਇਹ ਬੱਚਾ ਜੀ?
ਹਾਂਜੀ ਬੱਚਾ ਜੀ,
ਵੱਛਾ ਆ ਗਿਆ, ਠੀਕ ਆ। ਤੇ ਧਾਰਾਂ ਧੁਰਾਂ ਸਾਫ਼ ਹੋਏ?
ਬੜੀ ਚਵਾਈ ਚੰਗੀ ਨਿਕਲੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚਵਾਈ।
ਅੱਛਾ ਅੱਛਾ। ਲਓ ਵੀ ਭਰਾਵੋ, ਪਹਿਲਣ ਵੱਛੀ ਆ, ਪਹਿਲਣ ਇਹ ਵਹਿੜੀ ਸੂਈ ਆ, ਠੀਕ ਆ, ਜਰਸੀ ਆ। ਤੇ ਜ਼ਰੂਰ ਘਰੇਲੂ ਵੀਰਾਂ ਦੇ ਲਈ ਆ, ਖਾਸ ਤੌਰ ਤੇ ਜਿਹੜੇ ਘਰੇਲੂ ਵੀਰ ਨੇ ਖਾਸ ਤੌਰ ਤੇ ਖਰੀਦਣੀ ਆ, ਉਹ ਵੀ ਤੁਸੀਂ ਖਰੀਦ ਸਕਦੇ। ਕੋਈ ਵਪਾਰੀ ਵੀਰ ਆ ਵਪਾਰ ਲਾਈਨ ਦਾ, ਉਹ ਵੀ ਖਰੀਦ ਸਕਦੇ। ਖੁੱਲ੍ਹੇ ਸੱਦੇ ਹੈਗੇ ਆ, ਕਿਉਂਕਿ ਬਹੁਤੇ ਵਪਾਰੀ ਵੀਰ ਵੀ ਇਸ ਘਰੋਂ ਪਸ਼ੂ ਖਰੀਦ ਕੇ ਲੈ ਜਾਂਦੇ ਆ ਅੱਗੇ ਸੇਲ ਕਰਨ ਲਈ। ਤੇ ਜਿਹੜੇ ਆਪਣੇ ਬਿਲਕੁਲ ਜ਼ਿਮੀਂਦਾਰ ਘਰੇਲੂ ਵੀਰ ਨੇ, ਉਹ ਵੀ ਘਰੇ ਰੱਖਣ ਵਾਲੇ ਪਸ਼ੂ ਕਾਫੀ ਇੱਥੋਂ ਖਰੀਦ ਕੇ ਲੈ ਕੇ ਜਾਂਦੇ ਆ। ਤੇ ਸੰਦੀਪ ਭਾਈ, ਕੀ ਮੁੱਲ ਲੈਂਦਾ ਇਸ ਬੈਡ ਦਾ?
ਵੀਰ ਜੀ ਮੁੱਲ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ, ਭਾਵੇਂ ਕੋਈ ਦੋ ਡੰਗ ਚੋਲੇ ਭਾਵੇਂ ਕੋਈ ਤਿੰਨ ਡੰਗ ਚੋਲੇ, ਜਿੰਨਾ ਦੁੱਧ ਦੱਸਾਂਗੇ ਉਨਾ ਹੀ ਦੁੱਧ ਹੋਊਗਾ। ਹੁਣ ਇਸ ਟਾਈਮ ਨੌ ਦਸ ਕਿਲੋ ਬੋਲੀ ਇਹਦੇ ਥੱਲੇ ਤਿਆਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਚੋਣ ਚਾਣ ਇੱਕ ਨੰਬਰ ਹੈ ਵੈੜ। ਪਹਿਲਾ ਸੂਆ, ਬਾਕੀ ਰਾਤ ਦੀ ਸੂਈ ਆ, ਸੂਸਵਾ ਚਾਹੀਏ ਜੇ ਤਾਂ ਕਰਕੇ, ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਹੈ, ਚਾਰ ਦੰਦ ਵੱਛੀ ਹੈ।
ਹਾਂਜੀ, ਆਹ ਵੇਖੋ ਫੇਸ ਕੁਆਲਿਟੀ, ਠੀਕ ਆ, ਮੂੰਹੋਂ ਚੌਗੀ ਆ, ਚਾਰ ਦੰਦ ਮੂੰਹੋਂ। ਤੇ ਥਣ ਵੇਖੋ ਦੋਸਤੋ, ਲੰਬਾਈ ਵੇਖੋ ਥਣ ਦੀ, ਬਿਲਕੁਲ ਮੁੱਠੀ ਦਾ ਥਣ ਵੇਖੋ, ਕਰੋ ਚੈੱਕ। ਆਹ ਦੇਖੋ ਭਰਾਵੋ, ਲੈ ਵੀ। ਤੇ ਇਸ ਤੋਂ ਬਾਅਦ ਬਾਈ ਸੰਦੀਪ ਅਗਲੀ ਇਹ ਵੀ ਵੇੜ ਵਿਕਾਊ ਆ, ਜਰਸੀ ਨਾ।
ਇਹ ਵੀ ਜਰਸੀ ਹੈ ਜੀ, ਜਰਸੀ ਜਰਸੀ ਹਾਂਜੀ। ਅੱਖ ਵੇਖੋ ਕਿੱਡੀ ਮੋਟੀ ਇਹਦੀ, ਪਿਓਰ ਜਰਸੀ ਚੰਗੀ ਹੈ।
ਹਾਂ, ਲੈ ਵੀ, ਹੈਂ ਵੀ ਕਮਾਲ ਦੀਆਂ ਆਈਟਮਾਂ ਨੇ ਯਾਰ, ਹੈਂ।
ਹਾਂਜੀ ਹਾਂਜੀ,
ਆਹ ਵੇਖੋ ਫੇਸ ਕੁਆਲਿਟੀ, ਆਹ ਵੇਖੋ ਦੋਸਤੋ ਪਿੱਠ ਪੁੱਠਾ, ਆਹ ਵੇਖੋ ਬਿਲਕੁਲ ਰਾਜੀ। ਆਰਡਰ ਦੀ ਕੁਆਲਿਟੀ ਵੇਖੋ, ਠੀਕ ਹੈ ਜੀ।
ਠੰਡੀ ਆ, ਸੀਲ ਸਟਾਲ ਹੈ ਬਿਲਕੁਲ।
ਲਹੂ ਪਿੱਤ ਵਾਲੀ ਹੈ। ਬਾਕੀ ਇਹ ਸੂਣ ਵਾਲੀ ਹੈ ਜੀ ਇਹ?
ਹਾਂਜੀ ਹਾਂਜੀ, ਅਜੇ ਦਸ ਤੋਂ ਪੰਦਰਾਂ ਦਿਨ ਇਹਨੇ ਵੀ ਲਏ ਨੇ ਸੰਧੂ ਸਾਹਿਬ।
ਹੂੰ ਆਹ ਦੇਖੋ ਜੀ, ਉਚਾਈ ਲੰਬਾਈ ਵੇਖੋਗੇ ਦੋਸਤੋ ਤੇ ਨਾਰਮਲੀ ਵੱਡੀ ਕੱਦ ਕਾਠੀ ਆ, ਠੀਕ ਆ। ਹਾਈਟ ਪੂਰੀ ਵੱਡੀ ਆ, ਵੀ ਕੋਈ ਛੋਟੀ ਜਿਹੀ ਮੀਡੀਅਮ ਹਾਈਟ ਨਹੀਂ। ਨਾਰਮਲੀ ਜਿਵੇਂ ਜੀ ਆਪਾਂ ਕਹਿ ਦਿੰਦੇ ਵੀ ਪੰਜਾਬ ਦੀ ਜਰਸੀ ਆਪਾਂ ਵੇਖਦੇ ਹਾਂ, ਉਸ ਹਿਸਾਬ ਉਸ ਵੰਡ ਦੀ ਜਿਹੜੀ ਇਹ ਜਰਸੀ ਆ, ਠੀਕ ਆ। ਥਣ ਲੇਵਾ ਵੇਖ ਸਕਦੇ ਹੋ, ਬਿਲਕੁਲ ਪੱਧਰ ਥਣ ਲੇਵਾ। ਆਹ ਦੇਖੋ ਭਰਾਵੋ, ਠੀਕ ਆ ਵੀ ਘੈਂਟ ਘੈਂਟ ਆਈਟਮਾਂ ਆਈਆਂ ਅੱਜ ਬਾਈ ਸੰਦੀਪ ਦੇ ਕੋਲੋਂ, ਹਰ ਵਾਰ ਦੀ ਤਰ੍ਹਾਂ ਹੀ ਆਉਂਦੀਆਂ ਨੇ ਵੈਸੇ। ਤੇ ਅੱਜ ਕੁਝ ਜਿਹੜੇ ਪਿਓਰ ਨਗ ਸੀਗੇ ਐਚ ਐਫ ਦੇ, ਉਹ ਤਾਂ ਤਿੰਨ ਕੁ ਨੇ ਸਟਾਰਟਿੰਗ ਦੇ ਵੱਡੇ ਜਿਹੜੇ ਵੀ ਸਾਰੇ ਪੱਚੀ ਪਲੱਸ ਵਾਲੇ ਆ ਜਾਂ ਤੀਹ ਪਲੱਸ ਵਾਲੇ ਆ।
ਇਹ ਵਹਿੜਾਂ ਜਿਹੜੀਆਂ ਦੋਸਤੋ ਘੱਟੋ ਘੱਟ ਅੱਗੇ ਗਰਮੀ ਦਾ ਹਿਸਾਬ ਕਿਤਾਬ ਵੇਖਦੇ ਹੋਏ ਜਿਹੜੇ ਪਸ਼ੂ ਤੁਹਾਡੇ ਲਈ ਲਿਆ ਕੇ ਵੀਰ ਨੇ ਪੇਸ਼ ਕੀਤੇ ਆ।
ਅਜੇ ਸੰਧੂ ਸਾਹਿਬ ਸਵੇਰੇ ਇੱਕ ਵੈੜ ਵੇਚੀ ਪਚਾਸੀ ਹਜ਼ਾਰ ਦੀ ਜਰਸੀ ਵੱਛੀ, ਬਹੁਤ ਜ਼ਿਆਦਾ ਚੰਗੀ ਇਹ ਬੰਦੇ ਲੈ ਕੇ ਗਏ ਇੱਥੋਂ ਦੇ ਆਪਣੇ ਤੋਂ ਇੱਧਰ ਦੇ ਮਹਿਤੇ ਦੇ ਜੀ, ਮਹਿਤੇ ਦੇ ਲੈ ਕੇ ਗਏ।
ਹਾਂਜੀ। ਅੱਛਾ ਬਾਈ,
ਬੜੀ ਜ਼ਿਆਦਾ ਵੱਛੀ ਚੰਗੀ ਸੀ, ਪਚਾਸੀ ਦੀ ਦਿੱਤੀ ਉਹਨਾਂ ਵੀਰਾਂ ਨੂੰ, ਬਹੁਤ ਵੈੜ ਚੰਗੀ, ਮਾਨਤਾਨ ਨਾਲ ਹੀ ਲੈ ਗਏ ਜੀ।
ਕਿੰਨੇ ਕੁ ਮਿਲਕ ਵਾਲੀ ਸੀ?
ਉਹ ਮੇਰੇ ਕੋਲ ਛੱਬੀ ਸਤਾਈ ਕਿਲੋ ਨਾ ਕੱਢੂਗੀ ਯਾਰ। ਹਾਂ ਬਿਲਕੁਲ ਤਿਆਰੀ ਜੀ, ਵੱਡੀ ਵੈੜ।
ਹੂੰ, ਤਿਆਰੀ 'ਚ ਸੀ ਉਹ ਵੀ? ਠੀਕ ਹੈ, ਵੱਡੀ ਵੈੜ ਸੀ ਉਹ ਵੀ ਜਰਸੀ ਦੀ।
ਹਾਂ ਹਾਂਜੀ ਹਾਂਜੀ,
ਲਓ ਵੀ ਭਰਾਵੋ, ਹਰ ਪਾਸੇ ਤੁਹਾਨੂੰ ਆਪਾਂ ਇਹ ਵੀ ਜਿਹੜੀ ਲਾਸਟ ਤੇ ਦਿਖਾਤੀ ਆ, ਠੰਡੀ ਧੀਰੀ ਆ, ਵੇਖ ਲਓ ਤੁਸੀਂ।
ਬਹੁਤ ਠੰਡੀ ਠੰਡੀ ਸੰਧੂ ਸਾਹਿਬ ਇਹ ਵੀ। ਬਾਕੀ
ਆਹ ਨਿਸ਼ਾਨੀਆਂ ਨੇ, ਆਹ ਖੂਬੀਆਂ ਨੇ। ਬਾਕੀ ਕੋਈ ਨਹੀਂ ਵੀ ਤੁਸੀਂ ਵੀ ਆ ਕੇ ਥਣੋਂ ਹੱਥ ਲਾਓਗੇ, ਬਿਲਕੁਲ ਤਸੱਲੀ ਕਰ ਸਕਦੇ ਹੋ। ਠੰਡੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਬਾਕੀ ਬਾਈ ਸੰਦੀਪ, ਇਹਦਾ ਲੈਣ ਦੇਣ ਵੀਰੇ?
ਇਹਦਾ ਲੈਣ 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 ਦੇਣ ਵੀਰ ਜੀ, ਜੇ ਉਤਰਾ ਮੁੱਲ ਤੇ ਪਝੱਤਰ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਪੈਂਹਠ ਹਜ਼ਾਰ ਦੀ ਹਾਂ ਨਾ ਵੱਛੀ ਦੇਵਾਂਗੇ ਜੀ।
ਪੈਂਹਠ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ,
ਬਾਕੀ ਸੂਬੂ ਵੀ ਭਾਵੇਂ ਕੋਈ ਦੋ ਡੰਗ ਚੋਗੇ ਲੈ ਜੇ, ਜਿੱਦਾਂ ਮਰਜ਼ੀ ਲੈ ਜੇ, ਪਿਓਰ ਜਰਸੀ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਪੈਂਹਠ ਹਜ਼ਾਰ ਦੀ ਜਿਹੜੀ ਹਾਂ ਨਾ ਨਾ।
ਹਾਂਜੀ, ਪੈਂਹਠ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਹੂੰ,
ਪਹਿਲੇ ਸੂਏ ਸੰਧੂ ਸਾਹਿਬ ਦੁੱਧ ਵੀਹ ਕਿਲੋ ਕੱਢਿਆ ਵੈੜ ਨੇ, ਐਤਕੀ ਦੂਜੇ ਸੂਏ ਸੂਣਾ ਨੇ।
ਓਕੇ। ਹਾਂ, ਲਓ ਵੀ ਤੇ ਸੰਦੀਪ ਭਾਈ ਅੱਜ ਨਾਗ ਇੰਨੇ ਸੀ ਆਪਣੇ ਕੋਲ।
ਹਾਂਜੀ, ਨੌ ਦਸ ਨਗ ਗਏ, ਅਜੇ ਦੋ ਵੈੜਾਂ ਆਉਂਦੀਆਂ ਸੰਧੂ ਸਾਹਿਬ ਹੋਰ ਮਗਰ।
ਹੂੰ, ਚਲੋ ਉਹ ਕੋਈ ਵੇਰਵਾ ਪਾ ਲੈਣ ਵੀਰ ਤੇ ਦੱਸ ਦਿਓ ਜੋ ਵੀ ਡਿਟੇਲ ਉਹਨਾਂ ਨੂੰ, ਤੇ ਜੇ ਕੋਈ WhatsApp ਤੇ ਵੀ ਉਹਨਾਂ ਨੂੰ ਭੇਜਣੀ ਹੋਵੇ ਜ਼ਰੂਰ ਭੇਜ ਦੇਣਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਦੱਸ ਦਾਂਗੇ। ਕਾਲੀ ਇੱਕ ਕਾਲੀ ਵੈੜ ਲਈ ਆ, ਤਿਆਰ ਹੀ ਆ, ਦੁੱਧ ਪੱਚੀ ਛੱਬੀ ਕਿਲੋ ਨਾਪੂਗੀ, ਸੱਤਰ ਦੀ ਦੇ ਦਾਂਗੇ।
ਹਾਂਜੀ,
ਹਾਂ ਨਾ, ਬਹੁਤ ਵੱਡੀ ਵੈੜ ਆ ਜੀ।
ਠੀਕ ਹੈ। ਐਚ ਐਫ ਹੀ ਆ,
ਹਾਂਜੀ, ਐਚ ਐਫ ਜੀ ਆਉਂਦੀ ਹੈ, ਬਸ ਆਉਂਦੀ ਅੱਧੇ ਘੰਟੇ ਤੱਕ ਆ ਜਾਣੀ ਉਹ ਵੀ।
ਸੂਈ ਹੈ ਕਿ
ਨਹੀਂ ਗੱਭਣਿਆ ਜੀ, ਦਿਨ ਪੰਜ ਸੱਤ ਲੈਂਦੀ ਹੈ ਜੀ।
ਸੱਤਰ ਦੀ ਹੋ ਜੂਗੀ ਉਹ?
ਹਾਂਜੀ, ਸੱਤਰ ਦੀ ਦੇ ਦਾਂਗੇ। ਹਾਂ ਨਾ, ਮੱਛੀ ਬਹੁਤ ਚੰਗੀ ਹੈ ਜੀ।
ਠੀਕ ਆ।
ਹਾਂਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਤੇ ਨੰਬਰ ਵੀਰੇ ਸੰਦੀਪ? ਹੂੰ, ਠੀਕ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।